ਵੋਟ ਮੰਗਣ ਨਾ ਜਾਈਂ ਰਾਣੀਏ, ਲੋਕ ਪਏ ਨੇ ਅੱਕੇ, ਕੋਈ ਉੱਚੀ ਨੀਵੀਂ ਨਾ ਹੋ ਜਾਵੇ ਰਾਣੀਏ, ਲੋਕ ਮਾਰਨਗੇ ਵੱਟੇ। ਕਾਤਲ ਕਿਸਾਨਾਂ ਦੀ ਭਾਜਪਾ, ਭਗਵੰਤ ਨੇ ਕਿਸਾਨ ਸਾਂਭ ਕੇ ਰੱਖੇ। 13 ਦੀਆਂ 13 ਸੀਟਾਂ ਜਿੱਤਣੀਆਂ, ਭਗਵੰਤ ਮਾਨ ਦੇ ਇਰਾਦੇ ਨੇ ਪੱਕੇ। ਬਈ ਭਾਜਪਾ ਕਿਹੜੇ ਮੂੰਹ ਨਾਲ ਕਿੱਥੋਂ ਲੋਕਾਂ ਤੋਂ ਵੋਟ ਮੰਗੂਗੀ? ਪਿੰਡਾਂ ਜਾਊਗੀ, ਪਿੰਡਾਂ ਦਾ ਮਾਰਨਗੇ ਛਿੱਤਰ, ਕੋਈ ਆਂਡਾ ਮਾਰੂਗਾ, ਕੋਈ ਗੋਹਾ ਮਾਰੂਗਾ, ਕੋਈ ਪਾਥੀਆਂ ਮਾਰੂਗਾ। ਪਰ ਸ਼ਹਿਰ ਦੇ ਵਿੱਚ ਕੋਈ ਇਹਨਾਂ ਨੂੰ ਗੱਲ ਨਹੀਂ ਕਰਨੀ। ਉਹ ਜਿਹੜੀ ਕਾਤਲ ਕਿਸਾਨਾਂ ਦੀ ਹੈ ਭਾਜਪਾ, ਉਹ ਵੋਟਾਂ ਮੰਗੂਗੀ। ਅੱਜ ਕਹਿੰਦਾ ਸੀਗਾ ਇਹ, ਕਹਿੰਦਾ ਮੈਂ 22 ਤੱਕ 80 ਕਰੋੜ ਨੌਕਰੀਆਂ ਦੇ ਦੂੰਗਾ ਕਿਸਾਨ। ਇਹ ਕਹਿੰਦਾ ਸੀ, ਇਹ ਮੋਦੀ ਕਹਿੰਦਾ ਸੀ 80 ਕਰੋੜ ਰੁਪਇਆ ਦੇ ਦੂੰਗਾ, 80 ਕਰੋੜ ਨੌਕਰੀਆਂ ਦੇ ਦੂੰਗਾ 22 ਤੱਕ। ਕੀ ਕਿਸੇ ਨੂੰ ਦਿੱਤੀਆਂ? ਇੱਕ ਵਾਰੀ ਮੈਂ ਭਾਜਪਾ ਨੂੰ ਬੇਨਤੀ ਕਰਦਾ ਕਿ ਕਿਸੇ ਪਿੰਡ ਵਿੱਚ ਨਾ ਵੜ ਜਾਈਓ, ਕਿਸੇ ਸ਼ਹਿਰ ਵਿੱਚ ਨਾ ਵੜ ਜਾਈਓ। ਜੇ ਕਿਸੇ ਨੇ ਕੁੱਟ ਮਾਰ ਦਿੱਤਾ ਤਾਂ ਭਗਵੰਤ ਮਾਨ ਨੂੰ ਔਖਾ ਹੋ ਜੂ ਦਰਜ ਕਰਵਾਉਣਾ ਕੇਸ। ਅਸੀਂ 13 ਦੀਆਂ 13 ਸੀਟਾਂ ਦਾ ਕਿਉਂ ਐਲਾਨ ਕਰਦਾ ਭਗਵੰਤ ਮਾਨ? ਕਿਉਂਕਿ ਉਹਨੇ ਕੰਮ ਕੀਤੇ ਨੇ। ਕੋਈ ਅਜਿਹਾ ਕੰਮ ਨਹੀਂ ਪੰਜਾਬ ਦੇ ਵਿੱਚ ਜਿਹੜਾ ਉਹਨੇ ਕੰਮ ਨਾ ਕਰ ਦਿੱਤਾ ਹੋਵੇ, ਜਿਸ ਨਾਲ ਲੋਕ ਖੁਸ਼ ਨਾ ਹੋਏ ਹੋਣ। ਤੱਕ 75 ਸਾਲ बीत गए जुल्म सितम सहते हुए, तो शर्म सी आती है चौकीदार को, चौकीदार को प्रधानमंत्री कहते हुए। ਭਗਵੰਤ ਮਾਨ ਨੇ ਕਹਿੰਦਾ ਜੇ ਮੇਰੇ 'ਚ ਕੋਈ ਕਮੀ ਹੈ ਤਾਂ ਫੜ ਕੇ ਦਿਖਾ ਲਓ। ਆਹ ਹੈ ਭਗਵੰਤ ਮਾਨ ਦੇ ਕੰਮ, ਇਹ ਨੇ ਇੱਕ ਸੀਐਮ ਦੇ ਕੰਮ ਜਿਹੜੇ ਲੋਕਾਂ ਲਈ ਜਿਉਂਦਾ ਹੈ ਤੇ ਲੋਕਾਂ ਲਈ ਕਹਿੰਦਾ ਮੈਂ ਮਰਨਾ ਹੈ, ਲੋਕ ਕਹਿੰਦਾ ਦੁਖੀ ਨਾ ਹੋਣ। ਮੈਂ ਤਾਂ ਇਹੀ ਕਹਿਣਾ ਪਰਨੀਤ ਕੌਰ ਜੀ, ਤੁਸੀਂ ਵੋਟਾਂ ਮੰਗਣ ਨਾ ਆਇਓ, ਕਿਉਂਕਿ ਤੁਹਾਡੀ ਜ਼ਮਾਨਤ ਜ਼ਬਤ ਹੋ ਜਾਣੀ ਹੈ। ਤੁਹਾਡੇ ਜਿਹੜਾ ਚੱਲਦਾ ਆ ਰਿਹਾ ਖਾਨਦਾਨੀ ਦੇ ਧੱਬਾ ਲੱਗ ਜਾਣਾ ਜੇ ਜ਼ਮਾਨਤ ਹੋ ਗਈ ਜ਼ਬਤ। ਇਸ ਲਈ ਮੈਂ ਤਾਂ ਬੇਨਤੀ ਕਰਦਾ ਇਹਨੂੰ ਮਹਾਰਾਣੀ ਨੂੰ ਕਿ ਤੂੰ ਭਾਈ ਵੋਟਾਂ ਮੰਗਣ ਨਾ ਆਈਂ।
ਲੋਕ ਸਭਾ ਚੋਣਾਂ ਦਾ ਜਿਹੜਾ ਬਿਗਲ ਜਿਹੜਾ ਵੱਜ ਚੁੱਕਿਆ ਹੈ ਤੇ ਪਟਿਆਲਾ ਤੋਂ ਜਿਹੜਾ ਕਿਹਾ ਜਾਂਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਗੜ੍ਹ ਕਿਹਾ ਜਾਂਦਾ ਪਟਿਆਲਾ ਨੂੰ, ਮਹਾਰਾਣੀ ਪਰਨੀਤ ਕੌਰ ਦਾ, ਤਾਂ ਜਿਹੜਾ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ bjp ਦੇ ਵਿੱਚ ਸ਼ਾਮਲ ਹੋ ਸਕਦੀ ਹੈ ਮਹਾਰਾਣੀ ਪਰਨੀਤ ਕੌਰ ਤੇ ਉਹਨਾਂ ਨੂੰ ਟਿਕਟ ਵੀ ਮਿਲ ਸਕਦੀ ਹੈ bjp ਤੋਂ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਹੋਣਗੇ ਸਮੀਕਰਨ ਇਸ ਟਾਈਮ?
ਵੋਟ ਮੰਗਣ ਨਾ ਜਾਈਂ ਰਾਣੀਏ, ਵੋਟ ਮੰਗਣ ਨਾ ਜਾਈਂ ਰਾਣੀਏ, ਲੋਕ ਪਏ ਨੇ ਅੱਕੇ, ਕੋਈ ਉੱਚੀ ਨੀਵੀਂ ਨਾ ਹੋ ਜਾਵੇ ਰਾਣੀਏ, ਲੋਕ ਮਾਰਨਗੇ ਵੱਟੇ।
ਵੋਟ ਮੰਗਣ ਨਾ ਜਾਈਂ ਰਾਣੀਏ, ਲੋਕ ਪਏ ਨੇ ਅੱਕੇ, ਕੋਈ ਉੱਚੀ ਨੀਵੀਂ ਨਾ ਹੋ ਜਾਵੇ ਰਾਣੀਏ, ਲੋਕ ਮਾਰਨੇ ਵੱਟੇ। ਕਾਤਲ ਕਿਸਾਨਾਂ ਦੀ ਭਾਜਪਾ, ਭਗਵੰਤ ਨੇ ਕਿਸਾਨ ਸਾਂਭ ਕੇ ਰੱਖੇ। 13 ਦੀਆਂ 13 ਸੀਟਾਂ ਜਿੱਤਣੀਆਂ, ਭਗਵੰਤ ਮਾਨ ਦੇ ਇਰਾਦੇ ਨੇ ਪੱਕੇ। 13 ਦੀਆਂ 13 ਸੀਟਾਂ ਜਿੱਤਣੀਆਂ, ਭਗਵੰਤ ਮਾਨ ਦੇ ਇਰਾਦੇ ਪੱਕੇ। ਦੋਸਤੋ, ਮੈਂ ਤਾਂ ਇਹ ਕਹਿਣਾ ਬਈ ਭਾਜਪਾ ਕਿਹੜੇ ਮੂੰਹ ਨਾਲ ਕਿੱਥੋਂ ਲੋਕਾਂ ਤੋਂ ਵੋਟ ਮੰਗੂਗੀ? ਪਿੰਡਾਂ ਜਾਊਗੀ, ਪਿੰਡਾਂ ਦਾ ਮਾਰਨਗੇ ਛਿੱਤਰ, ਕੋਈ ਆਂਡਾ ਮਾਰੂਗਾ, ਕੋਈ ਗੋਹਾ ਮਾਰੂਗਾ, ਕੋਈ ਪਾਥੀਆਂ ਮਾਰੂਗਾ। ਪਰ ਸ਼ਹਿਰ ਦੇ ਵਿੱਚ ਕੋਈ ਇਹਨਾਂ ਨੂੰ ਗੱਲ ਨਹੀਂ ਕਰਨੀ। ਉਹ ਜਿਹੜੀ ਕਾਤਲ ਕਿਸਾਨਾਂ ਦੀ ਹੈ ਭਾਜਪਾ, ਉਹ ਵੋਟਾਂ ਮੰਗੂਗੀ? ਉਹ ਜੇ ਕੋਈ ਕੰਮ ਕਰਕੇ ਦਿਖਾ ਦਿੰਦੀ ਤਾਂ ਅੱਜ ਵੋਟਾਂ ਮੰਗਣ ਦਾ ਹੱਕ ਉਹਨਾਂ ਦਾ ਹੁੰਦਾ। ਅੱਜ ਉਹ ਵੋਟਾਂ ਮੰਗ ਜਾਂਦੇ, ਅੱਜ ਉਹਨਾਂ ਦੀ ਸੀਟ ਵੀ ਮਿਲ ਜਾਂਦੀ, ਕੋਈ ਨਾ ਕੋਈ ਸੀਟਾਂ ਵੀ ਜਿੱਤ ਜਾਂਦੇ। ਪਰ ਭਾਜਪਾ ਨੇ ਕਿਸਾਨਾਂ ਵਿਰੁੱਧ, ਮਜ਼ਦੂਰਾਂ ਵਿਰੁੱਧ, ਗੱਲ ਕੀ, ਹਰ ਆਦਮੀ ਦੇ ਵਿਰੁੱਧ ਇਹਨਾਂ ਨੇ ਆਪਣੀ ਚਾਲ ਚੱਲੀ। ਅੱਜ ਕਹਿੰਦਾ ਸੀਗਾ ਇਹ, ਕਹਿੰਦਾ ਮੈਂ 22 ਤੱਕ 80 ਕਰੋੜ ਨੌਕਰੀਆਂ ਦੇ ਦੂੰਗਾ ਕਿਸਾਨ। ਇਹ ਕਹਿੰਦਾ ਸੀ ਇਹ ਮੋਦੀ ਕਹਿੰਦਾ ਸੀ 80 ਕਰੋੜ ਰੁਪਇਆ ਦੇ ਦੂੰਗਾ, 80 ਕਰੋੜ ਨੌਕਰੀਆਂ ਦੇ ਦੂੰਗਾ 22 ਤੱਕ। ਕੀ ਕਿਸੇ ਨੂੰ ਦਿੱਤੀਆਂ? ਕਿਸੇ ਨੂੰ ਨਹੀਂ ਦਿੱਤੀਆਂ, ਬਲਕਿ ਸਾਰੇ ਪੈਸਾ ਜਿਹੜਾ ਖਜ਼ਾਨਾ ਸੀਗਾ ਉਹ ਸਭ ਦਾ ਸਭ ਲੁਟਾ ਦਿੱਤਾ। 13 ਅਰਬ ਰੁਪਈਆ, 13 ਅਰਬ ਰੁਪਈਆ ਮੀਡੀਆ ਤੇ ਲੁਟਾ ਦਿੱਤਾ। ਅੱਜ ਉਹਨਾਂ ਦੀ ਉਹ ਗੱਲ ਕਰਦਾ ਹੈ। ਯਾਰ, ਪਬਲਿਕ ਦੀ ਗੱਲ ਹੀ ਨਹੀਂ ਕਰਦਾ। ਜੇ ਪਬਲਿਕ ਦੀ ਗੱਲ ਨਹੀਂ ਕਰਦਾ ਤਾਂ ਲੋਕ, ਪਬਲਿਕ ਵੀ ਇਹਨਾਂ ਲਈ ਤਿਆਰ ਬੈਠੀ ਹੈ, ਇਹਨਾਂ ਲਈ ਤਿਆਰ ਬੈਠੀ ਹੈ, ਰੋੜੇ ਚੱਕਣ ਲਈ, ਰੋੜੇ ਮਾਰਨ ਲਈ ਤਿਆਰ ਬੈਠੀ ਹੈ ਭਾਜਪਾ ਦਾ। ਮੁੜ ਇੱਕ ਵਾਰੀ ਮੈਂ ਭਾਜਪਾ ਨੂੰ ਬੇਨਤੀ ਕਰਦਾ ਕਿ ਕਿਸੇ ਪਿੰਡ ਵਿੱਚ ਨਾ ਵੜ ਜਾਈਓ, ਕਿਸੇ ਸ਼ਹਿਰ ਵਿੱਚ ਨਾ ਵੜ ਜਾਈਓ। ਜੇ ਕਿਸੇ ਨੇ ਕੁੱਟ ਮਾਰ ਦਿੱਤਾ ਤਾਂ ਭਗਵੰਤ ਮਾਨ ਨੂੰ ਔਖਾ ਹੋ ਜੂ ਦਰਜ ਕਰਵਾਉਣਾ ਕੇਸ। ਇਸ ਲਈ ਮੈਂ ਤਾਂ ਬੇਨਤੀ ਕਰੂੰਗਾ ਕਿ ਵੋਟ ਮੰਗਣ ਨਾ ਜਾਈਓ, ਚੁੱਪ ਕਰਕੇ ਆਪਣੇ ਘਰੇ ਬੈਠ ਜਾਈਓ। ਜੇ ਜ਼ਰੂਰਤ ਸੀਗੀ ਚੋਣ ਲੜਨ ਦੀ ਤਾਂ ਐਸਪੀ ਦੇ ਦਿੰਦੇ ਤੁਸੀਂ, ਐਮਐਸਪੀ ਦੇ ਦਿੰਦੇ, ਕਿਉਂ ਨਹੀਂ ਦਿੱਤੀ? ਹੁਣ ਕਿਸ ਵੋਟਾਂ ਨਾਲ, ਕਿਸ ਮੂੰਹ ਨਾਲ ਵੋਟਾਂ ਮੰਗੋਗੇ? ਯਾਰ, ਭਗਵੰਤ ਮਾਨ ਦਾ ਦੇਖ, ਅਸੀਂ 13 ਦੀਆਂ 13 ਸੀਟਾਂ ਦਾ ਕਿਉਂ ਐਲਾਨ ਕਰਦਾ ਭਗਵੰਤ ਮਾਨ? ਕਿਉਂਕਿ ਉਹਨੇ ਕੰਮ ਕੀਤੇ ਨੇ। ਕੋਈ ਅਜਿਹਾ ਕੰਮ ਨਹੀਂ ਪੰਜਾਬ ਦੇ ਵਿੱਚ ਜਿਹੜਾ ਉਹਨੇ ਕੰਮ ਨਾ ਕਰ ਦਿੱਤਾ ਹੋਵੇ, ਜਿਸ ਨਾਲ ਲੋਕ ਖੁਸ਼ ਨਾ ਹੋਏ ਹੋਣ। ਯਾਰੋ, ਇੰਨਾ ਸੁਧਾਰ ਅਜੇ ਤੱਕ 75 ਸਾਲ ਬੀਤ ਗਏ जुल्म सितम सहते हुए, वो शर्म सी आती है चौकीदार को, ਚੌਕੀਦਾਰ ਕੋ ਪ੍ਰਧਾਨ ਮੰਤਰੀ ਕਹਤੇ ਹੁਏ। ਸਾਨੂੰ ਤਾਂ ਸ਼ਰਮ ਆਉਂਦੀ ਹੈ। ਭਗਵੰਤ ਮਾਨ ਨੇ ਇੰਨਾ ਕੰਮ ਕਰਕੇ ਦਿਖਾ ਦਿੱਤਾ ਯਾਰੋ, ਕਿਸੇ ਨੇ ਅੱਜ ਤੱਕ ਕਰੇ, ਕਿਸੇ ਨੇ ਕਰਿਆ ਹੀ ਨਹੀਂ। ਸਭ ਆਪਣੇ ਘਰ ਭਰਨ ਤੇ ਰਹੇ ਨੇ। ਕੋਈ ਕਿਸੇ ਨੇ ਹੋਟਲ ਆਲੀਸ਼ਾਨ ਬਣਾ ਲਿਆ, ਕਿਸੇ ਨੇ ਜ਼ਮੀਨ ਲੈ ਲਈ, ਕਿਸੇ ਨੇ ਕੁਛ ਕਰ ਲਿਆ, ਪਰ ਭਗਵੰਤ ਮਾਨ ਨੇ ਕਹਿੰਦਾ ਜੇ ਮੇਰੇ 'ਚ ਕੋਈ ਕਮੀ ਆ ਤਾਂ ਫੜ ਕੇ ਦਿਖਾ ਲਓ। ਆਹ ਹੈ ਭਗਵੰਤ ਮਾਨ ਦੇ ਕੰਮ, ਇਹ ਨੇ ਇੱਕ CM ਦੇ ਕੰਮ, ਜਿਹੜੇ ਲੋਕਾਂ ਲਈ ਜਿਉਂਦਾ ਹੈ ਤੇ ਲੋਕਾਂ ਲਈ ਕਹਿੰਦਾ ਮੈਂ ਮਰਨਾ ਹੈ, ਲੋਕ ਕਹਿੰਦਾ ਦੁਖੀ ਨਾ ਹੋਣ। ਆਹ ਲੈ ਸੁਵਿਧਾ ਕੈਂਪ, ਇਹ ਕਦੇ ਸੁਣਿਆ ਨਹੀਂ ਸੀਗਾ ਕਿ ਅਫਸਰ ਲੋਕ ਪਿੰਡਾਂ 'ਚ ਜਾਣ, ਸ਼ਹਿਰਾਂ 'ਚ ਜਾਣ, ਗਰੀਬਾਂ ਦੀ ਮਦਦ ਕਰਨ, ਅਮੀਰਾਂ ਦੀ ਮਦਦ ਕਰਨ, ਜੋ ਚਾਹੀਦਾ ਉਹਨੂੰ ਉਸੇ ਟਾਈਮ ਉੱਥੇ ਹੀ ਮਿਲਦਾ ਹੈ। ਕਿਸੇ ਨੂੰ ਮੈਰਿਜ ਸਰਟੀਫਿਕੇਟ ਚਾਹੀਦਾ ਤਾਂ ਵੀ ਸੁਵਿਧਾ ਕੈਂਪ 'ਚ ਮਿਲ ਰਿਹਾ ਹੈ, ਕਿਸੇ ਨੂੰ ਰਾਸ਼ਨ ਕਾਰਡ ਬਣਾਉਣਾ ਚਾਹੀਦਾ ਤਾਂ ਵੀ ਰਾਸ਼ਨ ਕਾਰਡ ਉੱਥੇ ਮਿਲ ਰਿਹਾ ਹੈ, ਕਿਸੇ ਨੇ ਆਧਾਰ ਕਾਰਡ ਬਣਾਉਣਾ ਤਾਂ ਵੀ ਉੱਥੇ ਬਣਨਾ। ਕਿਉਂ ਖੱਜਲ ਖੁਆਰੀ ਤਾਂ ਭਗਵੰਤ ਮਾਨ ਨੇ ਹੋਣ ਹੀ ਨਹੀਂ ਦਿੱਤੀ ਕਿਸੇ ਦੀ, ਤੇ ਫੇਰ 13 ਦੀਆਂ 13 ਸੀਟਾਂ ਕਿਉਂ ਨਹੀਂ ਜਿੱਤੂਗਾ ਭਗਵੰਤ ਮਾਨ?
ਤਾਂ ਗੱਲ ਪਟਿਆਲਾ ਸੀਟ ਦੀ ਕਰੀਏ ਤਾਂ bjp ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ bjp ਤੋਂ ਹੀ ਜਿਹੜੀ ਟਿਕਟ ਹੈ ਉਹ ਮਹਾਰਾਣੀ ਪ੍ਰਨੀਤ ਕੌਰ ਨੂੰ ਹੁਣ bjp ਦੇਣ ਜਾ ਰਹੀ ਹੈ। ਪਰ ਕੀ ਲੱਗਦਾ ਵੀ ਸਮੀਕਰਨ ਐਤਕੀ ਕੀ ਹੋਣਗੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਪਟਿਆਲਾ ਸੀਟ ਤੇ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੈ ਉਹ ਲਗਾਤਾਰ ਜੇਤੂ ਰਹੀ ਹੈ।
ਮੈਂ ਤਾਂ ਇਹੀ ਕਹਿਣਾ ਵੀ ਪਰਨੀਤ ਕੌਰ ਜੀ, ਤੁਸੀਂ ਵੋਟਾਂ ਮੰਗਣ ਨਾ ਆਇਓ, ਕਿਉਂਕਿ ਤੁਹਾਡੀ ਜ਼ਮਾਨਤ ਜ਼ਬਤ ਹੋ ਜਾਣੀ ਹੈ। ਤੁਹਾਡੇ ਜਿਹੜਾ ਚੱਲਦਾ ਆ ਰਿਹਾ ਖਾਨਦਾਨੀ ਦੇ ਧੱਬਾ ਲੱਗ ਜਾਣਾ ਜੇ ਜ਼ਮਾਨਤ ਹੋ ਗਈ ਜ਼ਬਤ। ਇਸ ਲਈ ਮੈਂ ਤਾਂ ਬੇਨਤੀ ਕਰਦਾ ਭਗਵਾਨ ਇਹਨੂੰ ਮਹਾਰਾਣੀ ਨੂੰ ਕਿ ਤੂੰ ਭਾਈ ਵੋਟਾਂ ਮੰਗਣ ਨਾ ਆਈ, ਕਿਸੇ ਪਿੰਡ 'ਚ ਨਾ ਵੜ ਜਾਈ, ਕਿਸੇ ਸ਼ਹਿਰ 'ਚ ਨਾ ਵੜ ਜਾਈ, ਜਿੱਤਣਾ ਤੂੰ ਹੈ ਨਹੀਂ, ਵੋਟ ਤੈਨੂੰ ਇੱਕ ਨਹੀਂ ਪੈਣੀ, ਚੁੱਪ ਕਰਕੇ ਘਰੇ ਬਹਿ ਜਾ, ਆਪਣਾ ਨਾਂ ਵਾਪਸ ਲੈ ਲੈ।
ਤੇ ਲਗਾਤਾਰ ਜਿਸ ਤਰ੍ਹਾਂ aam aadmi party ਨੇ ਵੀ ਹੁਣ ਲਿਸਟਾਂ ਜਿਹੜੀਆਂ ਜਾਰੀ ਕਰਤਾ ਨੇ।
ਹਾਂ, ਭਗਵੰਤ ਮਾਨ ਨੇ ਹੁਣ 8-9 ਸੀਟਾਂ ਡਿਕਲੇਅਰ ਕੀਤੀਆਂ ਨੇ ਜਿਹੜੇ ਕਿ ਵਧੀਆ ਬੰਦੇ ਨੇ। ਬਲਬੀਰ ਸਿੰਘ ਜਿਹੜਾ ਡਾਕਟਰ ਪੇਸ਼ੇ ਤੋਂ ਡਾਕਟਰ ਵੀ ਹੈ ਤੇ ਹੈਲਥ ਮਿਨਿਸਟਰ ਵੀ ਹੈ, ਉਹਨੇ ਹਸਪਤਾਲਾਂ 'ਚ ਦਵਾਈਆਂ ਫ੍ਰੀ ਕਰ ਦਿੱਤੀਆਂ, ਕਿਸੇ ਨੂੰ ਲਾਈਨ ਲੱਗਣ ਦੀ ਲੋੜ ਨਹੀਂ, ਕਿਸੇ ਬਾਹਰ ਦਵਾਈ ਲੈਣ ਦੀ ਲੋੜ ਨਹੀਂ। ਯਾਰ ਉਹ ਇਹੋ ਜਿਹਾ ਵਧੀਆ ਕੰਮ, ਫਿਰ ਡਾਕਟਰ ਬਲਬੀਰ ਕਿਉਂ ਨਹੀਂ ਜਿੱਤੂਗਾ? ਡਾਕਟਰ ਬਲਬੀਰ ਤਾਂ ਜਿੱਤੂਗਾ ਜਿੱਤੂਗਾ। ਜੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਲੋਕ ਮੱਲੋ ਜੋੜੀ aam ਆਦਮੀ ਵੋਟਾਂ ਪਾਉਣਗੀਆਂ, ਬਲਬੀਰ ਨੂੰ ਵੋਟਾਂ ਪੈਣਗੀਆਂ, ਬਲਬੀਰ ਵੋਟਾਂ 'ਚ ਜੇਤੂ ਕਰਾਰ ਦਿੱਤਾ ਜਾਊਗਾ। ਅੱਜ ਤੋਂ ਮੈਂ ਵੀ ਕਹਿੰਦਾ ਜੇਤੂ ਹੋਊਗਾ ਬਲਬੀਰ ਸਿੰਘ। ਤੇ ਰਾਣੀ, ਤੇ ਮੈਂ ਫਿਰ ਉਹੀ ਕਹੂੰਗਾ ਕਿ 13 ਦੀਆਂ 13 ਸੀਟਾਂ ਜਿੱਤਣੀਆਂ ਭਗਵੰਤ ਦੇ ਮਾਨ ਇਰਾਦੇ ਨੇ ਪੱਕੇ, ਹੋਰ ਕੋਈ ਜਿੱਤੇ ਨਾ ਜਿੱਤੇ, ਸਾਡੇ ਬਲਬੀਰ ਰਹਿਣਗੇ ਪੱਕੇ।